ਖਾਲਸਾ ਪੰਚਾਇਤ ਦਾ ਆਪਣਾ ਬਕਾਇਦਾ ਇੱਕ ਆਫਿਸ ਹੋਵੇਗਾ, ਜਿਸ ਦੇ ਬਾਹਰ ਹਰੇਕ ਮੈਂਬਰ ਦਾ ਨਾਂ ਅਤੇ ਫੋਨ ਨੰਬਰ ਦਿੱਤੇ ਜਾਣਗੇ। ਜੇ ਕਿਸੇ ਪੰਚ ਜਾਂ ਸਰਪੰਚ ਨੂੰ ਮਿਲਣਾ ਹੋਏਗਾ ਤਾਂ ਤੁਹਾਨੂੰ ਫੋਨ ਦੇ ਉੱਤੇ ਅਪੁਆਇੰਟਮੈਂਟ, ਨਿਯੁਕਤੀ ਲੈਣੀ ਪਵੇਗੀ ਕਿ ਕਿੰਨੇ ਵਜੇ ਮੈਂ ਉੱਥੇ ਆਵਾਂ। ਅਪੁਆਇੰਟਮੈਂਟ, ਨਿਯੁਕਤੀ ਮਿਲ ਜਾਣ ਦੇ ਬਾਅਦ ਇਹ ਨਹੀਂ ਹੋਵੇਗਾ ਕਿ ਪੰਚ ਜਾਂ ਸਰਪੰਚ ਕਿਸੇ ਹੋਰ ਸ਼ਹਿਰ ਦੇ ਵਿੱਚ ਚਾਹ ਪਕੌੜੇ ਖਾਣ ਲੱਗਾ ਹੋਵੇ, ਇਸ ਤਰ੍ਹਾਂ ਬਿਲਕੁਲ ਨਹੀਂ ਹੋਵੇਗਾ। ਉਸ ਨੂੰ ਬਕਾਇਦਾ ਉੱਥੇ ਹੋਣਾ ਹੀ ਪਵੇਗਾ। ਪੰਚਾਂ ਅਤੇ ਸਰਪੰਚ ਦੀ ਬਕਾਇਦਾ ਤਨਖਾਹ ਹੋਵੇਗੀ, ਸਾਲਾਨਾ ਸੈਲਰੀ ਹੋਵੇਗੀ। ਉਹਨਾਂ ਦੀ ਤਨਖਾਹ ਦੇ ਵਿੱਚੋਂ ਟੈਕਸ ਵੀ ਕੱਟਿਆ ਜਾਵੇਗਾ। ਚਾਰ ਸਾਲ ਦੀ ਸੇਵਾ ਮੁਕਤੀ ਤੋਂ ਬਾਅਦ ਉਸ ਨੂੰ ਕੋਈ ਕਿਸੇ ਪ੍ਰਕਾਰ ਦੀ ਪੈਨਸ਼ਨ ਵਗੈਰਾ ਨਹੀਂ ਦਿੱਤੀ ਜਾਵੇਗੀ। ਪੈਨਸ਼ਨ ਪਲਾਨ ਹਰੇਕ ਬੰਦੇ ਵਾਸਤੇ ਉਸ ਦੀ ਉਮਰ ਨਿਸ਼ਚਿਤ ਹੋਵੇਗੀ, ਸੱਠ ਸਾਲ ਜਾਂ ਪੈਂਹਠ ਸਾਲ ਜਾਂ ਜਿੰਨੀ ਵੀ, ਉਹ ਸਿਰਫ ਹਰ ਇੱਕ ਨੂੰ ਉਸੇ ਹਿਸਾਬ ਨਾਲ ਹੀ ਮਿਲੇਗੀ। ਇਹ ਨਹੀਂ ਕਿ ਕੋਈ ਐਮ ਪੀ ਬਣ ਗਿਆ, ਕੋਈ ਐਮ ਐਲ ਏ ਬਣ ਗਿਆ, ਪੰਜ ਸਾਲ ਵਾਸਤੇ ਅੰਦਰ ਗਿਆ ਅਤੇ ਮੁੜ ਕੇ ਸਾਰੀ ਜ਼ਿੰਦਗੀ ਵਾਸਤੇ ਉਹ ਪੰਜਾਂ ਸਾਲਾਂ ਦੀ ਪੈਨਸ਼ਨ ਖਾ ਕੇ ਅਤੇ ਖਜ਼ਾਨੇ ਨੂੰ ਸੰਨ੍ਹ ਲਾਈ ਬੈਠਾ ਹੋਵੇ। ਇਹ ਕੰਮ ਖਾਲਿਸਤਾਨ ਵਿੱਚ ਬਿਲਕੁਲ ਨਹੀਂ ਹੋਵੇਗਾ। ਹਰੇਕ ਐਮ ਪੀ, ਹਰੇਕ ਐਮ ਐਲ ਏ, ਹਰੇਕ ਪੰਚ ਸਰਪੰਚ ਨੂੰ ਕੋਈ ਕਿਸੇ ਪ੍ਰਕਾਰ ਦੀ ਟਿਕਟਾਂ ਦੀ ਜਾਂ ਬੱਸ ਜਾਂ ਰੇਲ ਦੀ ਟਿਕਟ ਫਰੀ ਨਹੀਂ, ਉਹ ਉਸ ਨੂੰ ਸਾਰਾ ਕੰਮ ਆਪਣੇ ਖਰਚੇ 'ਤੇ ਹੀ ਕਰਨਾ ਪੈਣਾ। ਜੇ ਉਹ ਕਿਸੇ ਸਰਕਾਰੀ ਕੰਮ ਵਾਸਤੇ ਜੇ ਕਿਤੇ ਗਿਆ ਹੈ ਤਾਂ ਉਸ ਦਾ ਬਕਾਇਦਾ ਉਸ ਨੂੰ ਫਾਰਮ ਭਰਨਾ ਪੈਣਾ ਕਿ ਮੈਂ ਕਿਸ ਕੰਮ ਗਿਆ, ਉਸ ਵਾਸਤੇ ਉਸ ਦਾ ਜਿਹੜਾ ਕਿਰਾਇਆ ਉਸ ਨੂੰ ਰੀਫੰਡ ਕੀਤਾ ਜਾਵੇਗਾ।